ਜੇ ਉਸ ਲੜਕੀ ਨਾਲ ਕਿਸੇ ਤਰ੍ਹਾਂ ਦੀ ਵੀ ਬੇਇਨਸਾਫੀ ਹੁੰਦੀ ਆ ਤਾਂ ਸਾਨੂੰ ਉਸ ਲੜਕੀ ਦੇ ਨਾਲ ਖੜਨਾ ਪਏਗਾ ਕਲਾਕਾਰ ਹੈ ਤਾਂ ਉਹਨੂੰ ਇਹ ਤਾਂ ਸਰਟੀਫਿਕੇਟ ਕਿਸੇ ਨੇ ਨਹੀਂ ਦਿੱਤਾ ਨਾ ਕਿ ਤੂੰ ਜੋ ਮਰਜ਼ੀ ਬੋਲੇ ਅੱਜ ਕਾਫੀ ਚਿਰ ਤੋਂ ਇੱਕ ਖਬਰ ਚੱਲ ਰਹੀ ਹੈ ਬਹੁਤ ਰੌਲਾ ਪੈ ਰਿਹਾ ਹੈ ਕਿ ਇੱਕ ਲੜਕੀ ਨੇ ਚੰਡੀਗੜ੍ਹ 에য়ারਪੋਰਟ ਤੇ ਕੰਗਨਾ ਰਣਾਉਤ ਜੋ ਮੰਡੀ ਤੋਂ हिमाचल दी मंडी ਤੋਂ ਜੋ ਐਮਪੀ ਬਣ ਕੇ ਆਈ ਹੈ ਉਹਦੇ ਕੋਈ ਥੱਪੜ ਮਾਰਨ ਦੀ ਗੱਲ ਹੋ ਰਹੀ ਹੈ ਸਵਾਲ ਇਹ ਹੈ ਕਿ ਥੱਪੜ ਕਿਉਂ ਮਾਰਿਆ ਕਿਵੇਂ ਵਜਿਆ ਇਹ ਤਾਂ ਇੱਕ ਲੰਬੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕੀ ਕਾਰਨ ਹੋਇਆ ਥੱਪੜ ਮਾਰਨ ਦਾ ਲੇਕਿਨ ਜਿਹੜੀ ਗੱਲ ਇੱਕ ਚੈਨਲ ਦੇ ਉੱਤੇ ਮੈਂ ਗੱਲਬਾਤ ਦੇ ਲਈ ਜੁੜਿਆ ਸੀ ਤੇ ਮੇਰੇ ਨਾਲ ਹਰਜੀਤ ਗਰੇਵਾਲ ਜੁੜਿਆ ਵੀ ਭਾਜਪਾ ਦਾ ਲੀਡਰ ਉਹਦੇ ਵੱਲੋਂ ਜੋ ਗੱਲ ਕਹੀ ਗਈ ਉਹਦੇ ਵੱਲੋਂ ਇਹ ਕਿਹਾ ਗਿਆ ਕਿ ਉੱਥੇ ਜਿਸ ਵੇਲੇ ਚੈਕਿੰਗ ਹੋ ਰਹੀ ਸੀ ਚੈਕਿੰਗ ਸਮੇਂ ਮੋਬਾਈਲ ਲੈ ਜਾਣ ਪਿੱਛੇ ਰੋਲਾ ਪਿਆ ਇਹ ਗੱਲ ਕਹੀ ਯਾਰ ਜੀਤ ਕਰੇ ਵਾਲੇ ਹੁਣ ਮੇਰੀ ਬੇਨਤੀ ਇੱਥੇ ਇਹ ਹੈ ਕਿ ਭਾਈ ਜੇਕਰ ਸਾਡੀ ਉੱਥੇ ਕੰਗਣਾ ਰਣੌਤ ਇੱਕ ਲੜਕੀ ਆ ਮੈਂ ਕਿਸੇ ਲੜਕੀ ਨੂੰ ਕੋਈ ਇਹੋ ਜਿਹੀ ਮਾੜੀ ਸ਼ਬਦਾਵਲੀ ਵਰਤਣੀ ਯੋ ਜਾਇਬ ਨਹੀਂ ਸਮਝਦਾ ਉਹਨੂੰ ਇਹ ਚਾਹੀਦਾ ਸੀਗਾ ਜੇ ਤੂੰ ਐਮਪੀ ਬਣ ਗਈ ਆ ਭਾਈ ਬੀਬਾ ਫੇਰ ਤੂੰ ਇਹ ਸਾਰੇ ਕਦੇ ਕਾਨੂੰਨ ਤੋੜ ਦੇਂਗੀ ਜੇਕਰ ਮੋਬਾਈਲ ਦੀ ਚੈਕਿੰਗ ਕਰਨ ਮੌਕੇ ਮੋਬਾਈਲ ਨਹੀਂ ਨਾਲ ਜਾਣ ਦਿੱਤਾ ਜਾਂਦਾ ਤੇ ਤੁਹਾਡਾ ਫਰਜ਼ ਬਣਦਾ ਹੈ ਕਿ ਲੋ ਬਾਈ ਸਾਰੋ ਤੁਹਾਡਾ ਤਾਂ ਹੋਰ ਫਰਜ਼ ਵੱਧ ਗਿਆ ਹੋਰ ਜ਼ਿੰਮੇਵਾਰੀ ਬਣ ਗਈ ਕਿ ਤੁਸੀਂ ਰੋਲ ਮਾਡਲ ਬਣ ਕੇ ਹੋ ਤੁਸੀਂ ਲੋਕਾਂ ਨੂੰ ਦੱਸਣਾ ਹੈ ਕਿ ਭਾਈ ਕਾਨੂੰਨ ਦੀ ਪਾਲਣਾ ਆਏ ਕਿਤੀ ਜਾਂਦੀ ਹੈ ਪਰ ਤੁਸੀਂ ਉਹਨੂੰ ਮਤਲਬ ਆਪਦੀ ਈਗੋ 'ਚ ਆ ਕੇ ਆਪਦੀ ਈਗੋ ਨੂੰ ਹਰਟ ਹੁੰਦੀ ਵੇਖ ਕੇ ਤੁਸੀਂ ਉਹਨੂੰ ਮੋਬਾਈਲ ਤੱਕ ਨਹੀਂ ਉਹਨਾਂ ਨੂੰ ਫੜਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਦ ਮੈਂ ਤੈਨੂੰ ਉਠਾਈ ਔਰ ਜਿੰਨਾਂ ਗੱਲਾਂ ਤੋਂ ਇਹ ਡਿਸਪਿਊਟ ਵਧਿਆ ਜਿਵੇਂ ਹਰਜੀਤ ਘਰੇ ਵਾਲੇ ਨੇ ਦੱਸਿਆ ਹੁਣ ਸਵਾਲ ਇਹ ਆ ਵੀ ਇਹ ਜਿਹੜਾ ਅੱਗੇ ਕਿਹਾ ਜਾ ਰਿਹਾ ਹੈ ਵੀ ਉਹ ਕੁੜੀ ਕਹਿੰਦੀ ਹੈ ਕਿ ਤੂੰ ਮੇਰੀ ਮਾਂ ਨੂੰ ਤੂੰ ਉੱਥੇ ਬੀਬੀਆਂ ਨੂੰ ਧਰਨੇ 'ਚ ਇਸ ਤਰ੍ਹਾਂ ਬੋਲਦੀ ਰਹੀਆਂ 100-100 ਰੁਪਏ ਲੈ ਕੇ ਆਈਆਂ ਬੋਲਦੀ ਰਹੀਆਂ ਹੁਣ ਜੇ ਉਸ ਗੱਲ ਦੇ ਉੱਤੇ ਗੱਲ ਕਰੀਏ ਤਾਂ ਗੱਲ ਉਹ ਵੀ ਬੜੀ ਇੰਪੋਰਟੈਂਟ ਹੈ ਕਿ ਕਿਸੇ ਨੂੰ ਵੀ ਕਿਸੇ ਸਮਾਜ ਪ੍ਰਤੀ ਕਿਨਾਂ ਲੋਕਾਂ ਪ੍ਰਤੀ ਕਿਸੇ ਤਰ੍ਹਾਂ ਦੀ ਵੀ ਮਾੜੀ ਸ਼ਬਦਾਵਲੀ ਵਰਤਣ ਦਾ ਕੋਈ ਸਰਟੀਫਿਕੇਟ ਨਹੀਂ ਮਿਲ ਜਾਂਦਾ ਮੈਂ ਕਹਿੰਦਾ ਜੇ ਕੰਗਨਾਰ ਨਾਉਤ ਇੱਕ ਐਕਟ੍ਰੈਸ ਹੈ ਇੱਕ ਇੱਕ ਕਲਾਕਾਰ ਹੈ ਤਾਂ ਉਹਨੂੰ ਇਹ ਤਾਂ ਸਰਟੀਫਿਕੇਟ ਕਿਸੇ ਨੇ ਨਹੀਂ ਦਿੱਤਾ ਨਾ ਕਿ ਤੂੰ ਜੋ ਮਰਜ਼ੀ ਬੋਲੇ ਔਰ ਉਹ ਆਪਾਂ ਨੂੰ ਸਾਰੀ ਦੁਨੀਆ ਨੂੰ ਪਤਾ ਹੈ ਹਰ ਇੱਕ ਨੂੰ ਪਤਾ ਹੈ ਜੋ ਉਹਦੇ ਵੱਲੋਂ ਬੋਲਿਆ ਗਿਆ ਹੋ ਸਕਦਾ ਕਿਸੇ ਕਹਾ ਸੁਣੀ ਦੇ ਵਿੱਚੋਂ ਗੱਲ ਵਾਧੀ-ਵਾਧੀ ਇਸ ਪੁਆਇੰਟ ਤੇ ਗੱਲ ਚਲੀ ਗਈ ਹੋਵੇ ਜਿਹਦੇ ਜਵਾਬ ਚ ਉਸ ਲੜਕੀ ਨੇ ਕਿਹਾ ਹੋਵੇ ਸੋ ਇਹਸ ਕਰਕੇ ਇਸ ਲੜਕੀ ਦੇ ਨਾਲ ਇਹ ਵੀ ਮੈਨੂੰ ਪਤਾ ਲੱਗਿਆ ਕਿ ਉਸ ਲੜਕੀ ਨੂੰ ਇਹਨਾਂ ਨੇ ਪੁਲਿਸ ਦੀ ਕਸਟਡੀ ਚ ਲੈ ਲਿਆ ਹੈ ਸਾਡੀ ਬੇਨਤੀ ਹੈ ਕਿ ਕਿਸੇ ਨਾਲ ਵੀ ਅਗਰ ਉਸ ਲੜਕੀ ਨਾਲ ਕਿਸੇ ਤਰ੍ਹਾਂ ਦੀ ਵੀ ਬੇਇਨਸਾਫੀ ਹੁੰਦੀ ਆ ਤਾਂ ਸਾਨੂੰ ਉਸ ਲੜਕੀ ਦੇ ਨਾਲ ਖੜਨਾ ਪਏਗਾ ਇਹਦੇ ਨਾਲ ਮੈਂ ਸਮਝਦਾ ਸਾਡੀ ਸਰਕਾਰ ਨੂੰ ਖੋਦ ਇਸ ਗੱਲ ਦੇ ਉੱਤੇ ਵਿਸ਼ੇਸ਼ ਧਿਆਨ ਦੇ ਕੇ ਇਦੇ ਤੇ ਪਹਿਰਾ ਦੇਣਾ ਚਾਹੀਦਾ ਕਿਸੇ ਤਰ੍ਹਾਂ ਦੀ ਵੀ ਉਸ ਲੜਕੀ ਦੇ ਨਾਲ ਬੇਇਨਸਾਫੀ ਨਹੀਂ ਹੋਣੀ ਚਾਹੀਦੀ ਅਗਰ ਹੋਏਗੀ ਤਾਂ ਫਿਰ ਸਾਨੂੰ ਮਜਬੂਰ ਨਾ ਉਸ ਲੜਕੀ ਦੇ ਨਾਲ ਖੜਨਾ ਪੈਗਾ